ਇਹ ਗੱਲ ਚੇਤੇ ਰੱਖਿਓ, ਚੁਰਾਸੀ ਲੱਖ ਜੂਨ ਦਾ ਜ਼ਿਕਰ ਪੁਰਾਤਨ ਭਾਰਤੀ ਦਰਸ਼ਨ ਫਿਲਾਸਫੀ ਮੁਤਾਬਕ ਕੀਤਾ ਹੈ, ਪਰ ਇਹ ਗੱਲ ਚੇਤੇ ਰੱਖਿਓ, ਪਰਮਾਤਮਾ ਦੀ ਰਚਨਾ ਵਿੱਚ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਪਰਮਾਤਮਾ ਨੇ ਪੈਦਾ ਕਰ ਦਿੱਤੀਆਂ। ਮੈਡੀਕਲ ਸਾਇੰਸ ਵਾਲੇ ਗੁਰਮੁਖਾਂ ਨੂੰ ਪਤਾ ਹੈ, ਸਾਡੀ ਤਾਂ ਬਾਡੀ ਵਿੱਚ ਬੜੀਆਂ ਜੂਨਾਂ ਨੇ ਜੀ। ਮੇਰੇ ਤੁਹਾਡੇ ਸਰੀਰ 'ਚ ਕਈ ਜੂਨਾਂ ਨੇ। ਕਿੰਨੇ ਸੈੱਲ ਰੋਜ਼ ਬਣਦੇ ਨੇ, ਕਿੰਨੇ ਰੋਜ਼ ਮਰਦੇ ਪਏ ਆ। ਜਿਹੜੇ ਪਾਣੀ ਦਾ ਤੱਤ ਆਪਾਂ ਪੀਨੇ ਪਏ, ਪਾਣੀ ਵਿੱਚ ਕਿੰਨੀ ਜੂਨ, ਜਿਹੜੀ ਹਵਾ ਚੋਂ ਆਪਾਂ ਸਵਾਸ ਲੈਨੇ ਪਏ, ਇਹ ਕਿੰਨੀਆਂ ਕੁ ਜੂਨ। ਇਸ ਕਿਹੜੇ ਝਗੜੇ 'ਚ ਆਪਾਂ ਪੈ ਗਏ? ਸੱਚ ਇਹ ਵੇ ਕਿ ਕਰਤਾਰ ਦੀ ਰਚੀ ਹੋਈ ਰਚਨਾ ਵਿੱਚ ਅਜੇ ਤਾਂ ਰਚਨਾ ਦੇ ਅੰਤ ਨਹੀਂ ਪਾਇਆ ਜਾ ਸਕਿਆ ਤੇ ਰਚਨ ਵਾਲੇ ਦਾ ਅੰਤ ਕਿੱਥੇ ਪਾਣਾ? ਉਹਦੀ ਰਚਨਾ ਦਾ ਕੋਈ ਅੰਤ ਪਾ ਸਕੇਗਾ? ਹੁਣੇ ਮੈਂ ਸ਼ਬਦ ਵਰਤਿਆ, ਕੇਤੀਆਂ ਖਾਣੀ ਕੇਤੀਆਂ ਬਾਣੀ। ਉਂਝ ਵੈਸੇ ਕਿਹਾ ਜਾਂਦਾ ਵੀ ਚਾਰ ਖਾਣੀਆਂ ਤੇ ਚਾਰ ਬਾਣੀਆਂ। ਚਾਰ ਖਾਣੀਆਂ ਅੰਡਜ, ਜੇਰਜ, ਉਤਪਜ ਤੇ ਸੇਤਜ। ਚਾਰ ਖਾਣੀਆਂ ਹਾਲਾਂ ਬਾਣੀ 'ਚ ਆਇਆ ਕਿ ਚਾਰ ਖਾਣੀਆਂ ਨੇ, ਅੰਡੇ ਤੋਂ ਪੈਦਾ, ਜੇਰ ਤੋਂ ਪੈਦਾ, ਪਸੀਨੇ ਤੋਂ ਪੈਦਾ, ਜ਼ਮੀਨ ਤੋਂ, ਧਰਤੀ ਤੋਂ ਪੈਦਾ, ਉਤਪਜ। ਅੰਡਜ, ਜੇਰਜ, ਸੇਤਜ, ਉਤਪਜ, ਚਾਰ ਖਾਣੀਆਂ ਨੇ।